ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਜੀ ਆਇਆਂ ਨੂੰ। ਮੋਟਰ ਦੇਖ ਸਕਦੇ ਹੋ ਜੀ, ਪੰਜ ਐਚ ਪੀ ਦਾ ਪੰਪ ਹੈਗਾ, ਮੋਨੋ ਬਲਾਕ ਟੈਕਸਮੋ ਕੰਪਨੀ ਦਾ। ਜਹਾਜ਼ਾਂ 'ਚ ਵਰਤੀ ਜਾਣ ਵਾਲੀ ਮੋਟਰ ਹੈ ਜੀ ਟੈਕਸਮੋ। ਬੜੀ ਜਿੱਦ ਕਰਦੇ ਸੀ ਮੁੰਡੇ ਵੀ ਲੂਬੀ ਦੀ ਲਾਓ, ਲੂਬੀ ਦੀ ਲਾਓ। ਮੈਂ ਕਿਹਾ ਜੀ ਭਰੋਸਾ ਕਰਕੇ ਇੱਕ ਵਾਰ ਸਾਡੇ ਤੇ ਲਵਾਓ ਮੋਟਰ। ਤੇ ਪਾਣੀ ਦਾ ਪ੍ਰੈਸ਼ਰ ਦੇਖੋ ਜੀ, ਧੰਨ ਧੰਨ ਕਰਾਉਣ ਵਾਲਾ ਪਾਣੀ ਹੈ, ਮਤਲਬ ਰੂਹ ਖੁਸ਼ ਕਰਨ ਵਾਲਾ ਪ੍ਰੈਸ਼ਰ ਹੈ ਜੀ, ਪੰਜ ਐਚ ਪੀ। ਔਰ ਪੈਨਲ ਵੀ ਅੱਠ ਲੱਗੇ ਨੇ ਜੀ, ਪੰਜ ਸੌ ਨੱਬੇ ਵਾਟ ਦੇ ਸਿਰਫ ਅੱਠ ਪੈਨਲ ਲਾਏ ਨੇ ਜੀ ਆਪਾਂ ਨੇ ਗੌਤਮ ਕੰਪਨੀ ਦੇ। ਇਹਨਾਂ ਦੀ ਪਰਫਾਰਮੈਂਸ ਵੀ ਬਹੁਤ ਸੋਹਣੀ ਹੈ ਜੀ ਪੈਨਲਾਂ ਦੀ। ਪੰਜ ਸੌ ਨੱਬੇ ਵਾਟ ਦੇ ਅੱਠ ਪੈਨਲ ਲਾਏ ਨੇ ਜੀ ਆਪਾਂ ਨੇ ਇਸ ਜਗ੍ਹਾ ਤੇ। ਔਰ ਪੰਜ ਐਚ ਪੀ ਦਾ ਮੋਨੋਬਲਾਕ ਪੰਪ ਹੈ ਜੀ, ਦੇਖ ਸਕਦੇ ਹੋ ਪਾਣੀ ਦਾ ਪ੍ਰੈਸ਼ਰ। ਇਹ ਪਾਣੀ ਹੈ ਜੀ ਤਸੱਲੀ ਬਖਸ਼। ਔਰ ਮੰਡ ਦਾ ਇਲਾਕਾ ਆ ਗਿਆ ਜੀ, ਦਰਿਆ ਵੀ ਸਾਹਮਣੇ ਹੀ ਆ, ਇਸ ਲਈ ਵੀ ਪਾਣੀ ਦਾ ਪ੍ਰੈਸ਼ਰ ਬਹੁਤ ਸੋਹਣਾ ਹੈ ਜੀ। ਦੇਖ ਸਕਦੇ ਹੋ ਮੋਨੋਬਲਾਕ ਪੰਪ ਹੈਗਾ ਟੈਕਸਮੋ ਦਾ। ਪਾਣੀ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਡਰਾਈਵ ਦੇ ਕੋਲੇ। ਇੱਥੋਂ ਤੇ ਇੱਥੇ ਲਗਭਗ ਆਪਾਂ ਲਾ ਕੇ ਚੱਲੀਏ ਤਾਂ ਪੰਜ ਫੁੱਟ ਦਾ ਪ੍ਰੈਸ਼ਰ ਹੈ ਜੀ ਮੋਟਰ ਦਾ, ਪੰਜ ਫੁੱਟ ਅੱਗੇ ਡੇਗ ਰਹੀ ਹੈ ਪਾਣੀ, ਦੇਖ ਸਕਦੇ ਹੋ। ਇਹ ਆਪਣੀ ਗੱਡੀ ਖੜੀ ਹੈ ਜੀ, ਮੁੰਡੇ ਦੂਜੀ ਮੋਟਰ ਚਲਾਉਣ ਚੱਲੇ ਨੇ ਆਪਣੇ। ਆਪਾਂ ਤੁਹਾਨੂੰ ਡਰਾਈਵ ਦੇ ਕੋਲੇ ਲੈ ਚੱਲੀਏ, ਤਾਰ ਜਾਂਦੀ ਹੈ ਅੰਦਰ, ਕਾਫੀ ਲੰਬੀ ਤਾਰ ਪਈ ਹੈ ਜੀ ਇਸ ਜਗ੍ਹਾ ਤੇ ਡਰਾਈਵ ਨੂੰ। ਤੇ ਆਪਾਂ ਤੁਹਾਨੂੰ ਮੋਟਰ ਦਿਖਾ, ਸੌਰੀ, ਡਰਾਈਵ ਦੇ ਦਰਸ਼ਨ ਕਰਾਈਏ। ਸੋ ਜਿਨ੍ਹਾਂ ਵੀਰਾਂ ਨੇ solar ਲਵਾਉਣਾ ਜੀ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡਾ ਨੰਬਰ ਹੈਗਾ ਚੁਰਾਸੀ ਤਿੰਨ ਸੌ ਇਕਹੱਤਰ ਦਸ ਤਿੰਨ ਸੌ ਬਾਹਠ, ਚੁਰਾਸੀ ਤਿੰਨ ਸੌ ਇਕਹੱਤਰ ਦਸ ਤਿੰਨ ਸੌ ਬਾਹਠ। ਦੂਸਰਾ ਨੰਬਰ ਹੈਗਾ ਜੀ ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਜ਼ੀਰੋ ਤੇਰਾਂ। ਬਾਕੀ ਇਹ ਸਾਡਾ ਸਟਿੱਕਰ ਲੱਗਿਆ ਜੀ, ਇੱਥੋਂ ਵੀ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਤੇ ਡਰਾਈਵ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਤੇ ਲਓ ਜੀ, ਡਰਾਈਵ ਦੀ ਪਰਫਾਰਮੈਂਸ ਬਹੁਤ ਚੰਗੀ ਆ। ਕੁੱਲ ਮਿਲਾ ਕੇ ਜਦੋਂ ਸਾਰੇ ਕੰਮ ਹੀ ਫਿੱਟ ਆ ਜਾਂਦੇ ਨੇ ਨਾ, ਉਦੋਂ ਮਤਲਬ ਪਰਫਾਰਮੈਂਸ ਹੈ ਜਿਹੜੀ ਉਦੋਂ ਬਣਦੀ ਆ ਅਸਲ ਮੋਟਰ ਦੀ। ਡਰਾਈਵ ਦੀ ਯਾਰ ਅੰਪੇਅਰ ਨਹੀਂ ਆ ਰਹੇ ਸੈੱਟ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਨਹੀਂ ਦਿਖ ਰਹੇ, ਚਲੋ ਮੈਂ ਦੱਸ ਦਿੰਦਾ ਜੀ। ਦਸ ਪੁਆਇੰਟ ਤਿੰਨ ਅੰਪੇਅਰ ਲੈ ਰਹੀ ਹੈ ਜੀ ਇਸ ਟਾਈਮ, ਦਿਨ ਦੇ ਇੱਕ ਡੇਢ ਵੱਜ ਚੁੱਕਿਆ। ਇੱਕ ਸੌ ਛਿਆਨਵੇਂ ਵੋਲਟ ਜਾ ਰਹੇ ਨੇ ਜੀ ਔਰ ਚੁਤਾਲੀ ਪੰਤਾਲੀ ਦੇ ਉੱਪਰ ਰਨ ਕਰ ਰਹੀ ਹੈ ਜੀ ਇਸ ਟਾਈਮ। ਤੇ ਤਿੰਨ ਸੌ ਅੱਸੀ ਵੋਲਟ ਆਪਣੇ ਇਸ ਟਾਈਮ ਉੱਪਰੋਂ ਆ ਰਹੇ ਨੇ। ਪੰਤਾਲੀ ਦੇ ਉੱਪਰ ਮੋਟਰ ਚੱਲਦੀ ਹੈ ਜੀ। ਡਰਾਈਵ ਤੁਹਾਨੂੰ ਦਿਖਾ ਦਈਏ, ਫਰੀਕੋਨ ਕੰਪਨੀ ਦਾ ਹੈਵੀ ਵਾਲਾ ਡਰਾਈਵ ਲੱਗਿਆ ਜੀ। ਇਹ ਆਪਾਂ ਨੇ ਮੋਟਰ ਨੂੰ ਬਿਜਲੀ ਦਾ ਕਨੈਕਸ਼ਨ ਦੇਣਾ ਹੈਗਾ।
ਇਹ ਬਿਜਲੀ ਤੇ ਚੱਲਣੀ ਹੈ। ਤੇ ਇੱਧਰ ਹੈਗਾ solar ਵਾਲਾ ਐਮ ਸੀ ਬੀ ਜੀ। ਤਾਰ ਆਪਾਂ ਨੇ ਬਿਜਲੀ ਵਾਲੀ ਦੇਖੋ ਨੀਚੇ ਲਟਕਾਤੀ। ਸੋ ਜਿਨ੍ਹਾਂ ਵੀਰਾਂ ਨੇ ਕੰਮ ਕਰਾਉਣਾ, ਉਹ ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਤੁਹਾਡੇ ਕੋਲੇ ਆ ਗਿਆ, ਚੁਰਾਸੀ ਤਿੰਨ ਸੌ ਇਕਹੱਤਰ ਦਸ ਤਿੰਨ ਸੌ ਬਾਹਠ। ਦੂਸਰਾ ਨੰਬਰ ਹੈਗਾ ਜੀ ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਜ਼ੀਰੋ ਤੇਰਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਮਿਹਰਬਾਨੀ ਜੀ, ਸ਼ੁਕਰੀਆ ਜੀ।